ਤੁਸੀਂ ਬਹੁਤ ਵੱਡੀ ਸੇਵਾ ਨਿਭਾ ਰਹੇ ਹੋ। ਮਹਾਰਾਜ ਨੇ ਤੁਹਾਡੇ ਤੋਂ ਸੇਵਾ ਲਈ ਬਹੁਤ ਵੱਡੀ।
ਬਸ ਉਹੀ
ਟੌਰ ਲੱਗ ਰਹੀ ਪੂਰੀ, ਘੈਂਟ ਲੱਗ ਰਿਹਾ ਜੀ ਕੰਮ।
ਬਾਪੂ ਸਾਡਾ ਪੂਰਾ ਕਾਇਮ ਆ ਜੀ। ਹੁਣ ਇਹ ਸੜਕ ਤੇ ਨਹੀਂ ਪਏ ਸੀ ਕੀੜੇ, ਹਸਪਤਾਲ 'ਚ ਪਈ ਦੇ ਪੈ ਗਏ।
ਓ ਵਾਹ, ਇਹ ਬਹੁਤ ਵੱਡੀ ਸੇਵਾ ਹੈ। ਮੈਨੂੰ ਲੱਗਦਾ ਸ਼ਾਇਦ ਬੰਦਾ ਆਪ ਨਹੀਂ ਕਰ ਸਕਦਾ, ਗੁਰੂ ਮਹਾਰਾਜ ਕਰਾਉਣ ਤਾਂ ਹੀ ਹੋ ਸਕਦੀ ਹੈ। ਜੇ ਕੋਈ ਬੰਦਾ ਸੋਚ ਲਵੇ ਕਿ ਮੈਂ ਇਹ ਸੇਵਾ ਕਰ ਸਕਦਾ ਤਾਂ ਮੈਨੂੰ ਲੱਗਦਾ ਇਹ ਸੰਭਵ ਨਹੀਂ ਹੋ ਸਕਦਾ।
ਇਹ ਬਹੁਤ ਸ਼ੌਕੀਨਣ ਬੇਬੇ ਆ ਸਾਡੀ।
ਇਹ ਤਾਂ ਬਹੁਤ ਸ਼ੌਕੀਨ ਆ, ਵੈਰੀ ਗੁੱਡ।
ਸ਼ੁਕਰੀਆ ਤੁਹਾਡਾ ਬਹੁਤ, ਅੱਜ ਵੀ ਤੁਸੀਂ ਬਿਲਡਿੰਗ ਦੇ ਵਾਸਤੇ ਜਿਹੜਾ ਡੋਨੇਸ਼ਨ ਭੇਜੀ ਆ ਸਰੀਏ ਵਾਸਤੇ, ਤਾਂ ਬਹੁਤ ਬਹੁਤ ਧੰਨਵਾਦ, Thank you.
Thank you, thank you. ਨਹੀਂ, ਕੋਈ ਗੱਲ ਨਹੀਂ ਭਾਈ, ਨਹੀਂ ਨਹੀਂ, ਕੋਈ ਨਹੀਂ। ਤੁਸੀਂ ਬਹੁਤ ਵੱਡੀ ਸੇਵਾ ਨਿਭਾ ਰਹੇ ਹੋ। ਮਹਾਰਾਜ ਨੇ ਤੁਹਾਡੇ ਤੋਂ ਸੇਵਾ ਲਈ ਬਹੁਤ ਵੱਡੀ।
ਬਸ ਉਹੀ ਕਰਵਾ ਰਿਹਾ ਜੀ। ਇਹ ਤੁਹਾਡਾ ਇੱਕ ਰੂਪ ਸਾਡਾ ਵਲੰਟੀਅਰ ਆ, ਟੀਮ ਮੈਂਬਰ, ਤੁਹਾਡੇ ਕੱਪੜੇ ਪਾ ਕੇ ਇਹਨੇ ਤੁਹਾਨੂੰ ਟ੍ਰਿਬਿਊਟ ਕੀਤਾ ਅੱਜ, ਸ਼ੁਕਰੀਆ।
ਨਹੀਂ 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 ਨਹੀਂ, ਧੰਨਵਾਦ, ਧੰਨਵਾਦ, ਬਹੁਤ ਪਿਆਰ ਵੀਰੇ, ਬਹੁਤ ਬਹੁਤ ਹਰਕੀਰਤ ਵੀਰੇ, thank you ਵੀਰੇ।
ਹਾਂਜੀ, ਗੁਰਕੀਰਤ ਆ। ਹਾਂਜੀ, ਆਜੋ। ਇਹ ਬੇਟਾ ਜੀ ਮੇਰਾ ਰੋਹਨ।
ਹਾਂਜੀ ਹਾਂਜੀ, ਹਾਂ ਵੀਰੇ, ਕੀ ਹਾਲ?
ਹਾਂਜੀ,
ਨਹੀਂ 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 ਵੀਰੇ, ਨਹੀਂ।
ਤੇ ਬਾਕੀ ਸਾਡੇ ਫੈਮਿਲੀ ਦੇ ਮੈਂਬਰ ਨੇ, 750 ਮੈਂਬਰ ਆ ਸਾਡੇ ਕੋਲ ਜਿਹੜੇ ਇਨਮੇਟਸ ਨੇ ਤੇ ਜਿਹੜੇ ਵਲੰਟੀਅਰ ਨੇ ਉਹ ਨੇ ਤੁਹਾਨੂੰ ਇੱਥੇ ਮਿਲਣ ਆਏ ਨੇ ਬਸ। ਤੇ ਤੁਹਾਡਾ ਬਹੁਤ ਸਾਰਾ ਕਰੇਜ਼ ਆ, ਜਿਹੜਾ ਪਿਆਰ ਆ ਲੋਕਾਂ ਦਾ, ਕਿ ਸਾਡੇ ਉਹ ਬਾਪੂ ਬਜ਼ੁਰਗ ਨੇ ਜਿਹੜੇ ਸੜਕਾਂ ਤੋਂ ਲੈ ਕੇ ਆਂਦੇ ਗਏ ਨੇ ਤੁਸੀਂ ਸਾਡੇ।
ਸਤਿ ਸ੍ਰੀ ਅਕਾਲ। ਇਹ ਜਿਹੜੇ ਤੁਸੀਂ ਲੈ ਕੇ ਆਂਦੇ?
ਹਾਂਜੀ, ਇਹ ਸਾਡੇ ਪਰਿਵਾਰ ਦੇ ਮੈਂਬਰ ਨੇ ਸਾਰੇ ਜੀ। ਇਹ ਉਹ ਨੇ ਜਿਹੜੇ ਬੈਠ ਸਕਦੇ ਨੇ, ਬਾਕੀ ਹਜੇ ਜਿਹੜੇ ਬੈੱਡਾਂ ਤੇ ਨੇ, ਚੱਲ ਨਹੀਂ ਸਕਦੇ, ਉਹ ਸਾਰੇ ਆਪਣੇ ਆਪਣੇ ਮੰਜਿਆਂ ਤੇ ਹੀ ਨੇ। ਇਹ ਬਾਪੂ ਬਜ਼ੁਰਗ, ਜਿਵੇਂ ਬਾਪੂ ਜੀ ਦੇ ਕੀੜੇ ਪਏ ਹੋਏ ਸੀ ਪੈਰਾਂ ਦੇ ਵਿੱਚ, ਇਹ ਬਾਪੂ ਜੀ ਵੀ ਸੜਕ ਤੇ ਬਹੁਤ ਮਾੜੀ ਹਾਲਤ 'ਚ ਸੀਗੇ ਪਏ। ਇਹ ਬਾਪੂ ਜੀ ਸਲੇਬ ਬਣਾ ਕੇ ਰੱਖੀ ਹੋਈ ਸੀ ਕਿਸੇ ਨੇ 35-40 ਸਾਲਾਂ ਤੋਂ। ਆਹ ਵੀਰ ਦੇ ਹੱਥ ਦੇ ਵਿੱਚ ਕੀੜੇ ਪਏ ਹੋਏ ਸੀ, ਪੂਰਾ ਹੱਥ ਇਹਦਾ ਕੀੜਿਆਂ ਨੇ ਖਾ ਲਿਆ ਸੀ, ਲੁਧਿਆਣੇ ਤੋਂ ਲੈ ਕੇ ਆਏ ਸੀ। ਹਮ ਲੋ ਹਰ ਇੱਕ ਮੈਂਬਰ ਦੀ, ਹਾਂ ਆ ਜਾ ਆ ਜਾ ਆ ਜਾ ਆ ਜਾ ਆ ਜਾ ਆ ਜਾ ਆ ਜਾ।
ਹਾਂ, ਨਹੀਂ ਨਹੀਂ, ਕੋਈ ਨਹੀਂ।
ਹਰ ਇੱਕ ਬੰਦੇ ਦੀ ਹਿਸਟਰੀ ਹੈ ਇੱਥੇ ਸਾਡੇ ਕੋਲੇ। ਇਹ ਬੱਚਾ, ਇਹਨੂੰ ਪੰਡਤ ਕਹਿੰਦੇ ਆ ਅਸੀਂ, 2016 ਚ ਮਿਲਿਆ ਸੀ, ਇਹਦੇ ਬੁੱਧੀ ਰੱਖੀ ਸੀ, ਇਹਨੂੰ ਪੰਡਤ ਕਹਿਣ ਲੱਗ ਗਏ ਜੀ।
ਵਾਹ,
2016 ਦੇ ਵਿੱਚ ਸਾਨੂੰ ਮਿਲਿਆ ਸੀ, ਹੁਣ 2024 ਚੱਲਦਾ। ਤੇ ਇਹਨੂੰ ਲੈ ਕੇ ਗਏ ਇੱਕ ਵਾਰੀ ਉਹ ਆ ਕੇ 10 ਦਿਨਾਂ ਵਾਸਤੇ, ਇਹਦੀ ਭੈਣ ਦਾ ਵਿਆਹ ਸੀ, ਵਿਆਹ ਤੋਂ ਬਾਅਦ ਫੇਰ ਛੱਡ ਕੇ ਵਾਪਸ।
ਫੇਰ ਛੱਡ ਗਏ।
ਤੇ ਇਦਾਂ ਹੀ ਸਾਰਿਆਂ ਦੀ ਹਿਸਟਰੀ। ਸਰਪੰਚ ਸਾਹਿਬ ਆਇਓ, ਇਹ ਸਾਡੇ ਸਰਪੰਚ ਸਾਹਿਬ ਨੇ ਜੀ, ਬਾਪੂ ਗੋਪਾਲ ਸਿੰਘ ਜੀ।
ਹਾਂਜੀ ਹਾਂਜੀ ਹਾਂਜੀ, ਕੋਈ ਨਹੀਂ, ਕੋਈ ਨਹੀਂ। ਸਤਿ ਸ਼੍ਰੀ ਅਕਾਲ ਜੀ ਬਾਪੂ ਜੀ। ਸਤਿ ਸ਼੍ਰੀ ਅਕਾਲ ਜੀ।
ਤੇ ਇਹ ਸਲੇਬ ਬਣਾ ਕੇ ਰੱਖੀ ਹੋਈ ਸੀ ਜੀ ਕਿਸੇ ਨੇ ਆਪਣੇ ਘਰ 'ਚ।
ਓ ਵਾਹਿਗੁਰੂ, ਟੌਰ ਲੱਗ ਰਹੀ ਪੂਰੀ, ਘੈਂਟ ਲੱਗ ਰਿਹਾ ਜੀ ਕੰਮ।
ਇਹਨਾਂ ਬਹੁਤ ਸ਼ੁਕਰ, ਬਾਪੂ ਸਾਡਾ ਪੂਰਾ ਕਾਇਮ ਆ ਜੀ। ਹੁਣ ਸਾਡਾ ਸਰਪੰਚ ਆ ਜੀ ਇਹ।
ਵੈਰੀ ਗੁੱਡ ਸਰਪੰਚ ਸਾਹਿਬ।
ਇਹ ਜਿਹੜੇ ਮੈਂਬਰ ਨੇ ਦੇਖੋ, ਇਦਾਂ ਦੀ ਕੰਡੀਸ਼ਨਾਂ ਦੇ ਵਿੱਚ ਕੀੜੇ, ਜਿਵੇਂ ਹੁਣ ਭੈਣ ਆ ਸਾਡੇ ਕੋਲ ਰਿਹਾਨਾ ਭੈਣ, ਉਹਦੇ ਪੂਰੀ ਬਾਡੀ 'ਚ ਕੀੜੇ ਪਏ ਹੋਏ ਸੀਗੇ ਜੀ ਜਦੋਂ ਲੈ ਕੇ ਆਏ ਅਸੀਂ ਉੱਥੋਂ ਜਲੰਧਰ ਤੋਂ ਸਿਵਲ ਹਸਪਤਾਲ ਤੋਂ।
ਜੀ ਜੀ, ਓ ਵਾਹਿਗੁਰੂ,
ਇਦਾਂ ਪੂਰੀ ਉਹਦੀ
ਓ ਵਾਹਿਗੁਰੂ,
ਲੱਤਾਂ ਦੇ ਵਿੱਚ ਕੀੜੇ, ਕਿਸੇ ਦੇ ਪੈਰ 'ਚ, ਕਿਸੇ ਦੇ ਮੂੰਹ ਦੇ ਵਿੱਚ ਕੀੜੇ ਸੀ।
ਓ ਵਾਹਿਗੁਰੂ,
ਸਾਰੇ ਇਦਾਂ ਦੇ ਬੰਦੇ ਤੁਸੀਂ ਦੇਖ ਸਕਦੇ ਹੋ। ਆ ਬਾਪੂ ਹੈ, ਇਹਦੀ ਅੱਖ ਦੇ ਵਿੱਚ। ਦੂਜਾ ਆਈਪੈਡ ਕਿੱਥੇ ਸੀ, ਉਹਦੇ ਚੱਲਣਾ ਸੀ।
ਓ ਵਾਹਿਗੁਰੂ।
ਤੇ ਆ ਮੁੰਡਾ ਨੌਜਵਾਨ ਸਾਡੇ ਕੋਲੇ ਹੁਣ ਵੀ ਇੱਥੇ ਹੈ ਜੀ, ਇਹਦੀ ਅੱਖ 'ਚ ਕੀੜੇ। ਅਜੇ ਨੂੰ ਬੁਲਾਇਓ, ਅਜੇ ਨੂੰ। ਅਜੇ ਕਿੱਥੇ ਆ? ਇਹ ਵੀਰ ਦੇ ਅੱਖ ਦੇ ਵਿੱਚ ਕੀੜੇ ਪਏ ਹੋਏ ਸੀਗੇ ਜੀ।
ਉਹ ਵਾਹ,
ਤੇ ਅੱਜ ਇਹ ਵੀਰ ਸਾਡੇ ਨਾਲ ਐਜ ਵਲੰਟੀਅਰ ਸੇਵਾ ਕਰਦਾ। ਤੇ ਸਾਡੇ ਪਰਿਵਾਰ ਦੇ ਵਿੱਚ ਜਿੰਨੇ ਵੀ ਤੁਸੀਂ ਇਹ ਵੀਰ ਨੂੰ ਕਿਸੇ ਨੇ 400 ਰੁਪਏ ਦੇ ਪਿੱਛੇ ਇਹਦਾ ਗਲ ਹੀ ਕੱਟਤਾ ਸੀਗਾ ਤੇ ਇਹਨੂੰ ਸਿੱਟ ਗਏ ਸੀ, 3 ਦਿਨ ਇਹ ਉੱਥੇ ਪਿਆ ਰਿਹਾ।
ਓਏ ਹੋਏ, ਵਾਹ ਖਾਲਸਾ ਵਾਹਿ ਫਤਿਹ ਜੀ।
ਇਹ ਅਜੇ ਹੈ ਜੀ ਵੀਰਾ, ਹੁਣ ਠੀਕ ਆ। ਦੇਖੋ ਇਸ ਤਰ੍ਹਾਂ ਦੇ ਸਾਡਾ 70% ਕੰਮ ਆ ਨਾ ਜੀ ਅੰਦਰ ਜਿਹੜਾ ਐਜ ਏ ਵਲੰਟੀਅਰ ਉਹ ਪੇਸ਼ੈਂਟ ਕਰਦੇ ਨੇ ਜਿਹੜੇ ਆਏ ਮਰੀਜ਼ ਬਣ ਕੇ ਸੀ।
ਚਲੋ ਸ਼ੁਕਰ ਸ਼ੁਕਰ ਹੈ।
ਜਿਹੜਾ ਤੁਹਾਡੀ ਗੈਟਅਪ ਦੇ ਵਿੱਚ ਮੁੰਡਾ ਮਿਲਿਆ ਉਹ ਵੀ ਐਜ ਏ ਪੇਸ਼ੈਂਟ ਆਏ ਸਾਡੇ ਕੋਲ।
ਅੱਛਾ, ਪੇਸ਼ੈਂਟ ਆਇਆ ਸੀ ਉਹ?
ਹਾਂ ਜੀ, ਐਜ ਏ ਪੇਸ਼ੈਂਟ ਆਏ।
ਅੱਛਾ ਜੀ, ਅੱਛਾ
ਸਾਡੇ ਗੁਰਦੁਆਰਾ ਸਾਹਿਬ 'ਚ ਗ੍ਰੰਥੀ ਸਿੰਘ ਨੇ, ਉਹ ਬਾਪੂ ਨਿਸ਼ਾਨ ਸਿੰਘ ਜੀ ਬੈਠੇ ਨੇ ਉਹ ਪਿੱਛੇ। ਬਾਪੂ ਨਿਸ਼ਾਨ ਸਿੰਘ ਜੀ, ਇਹਨਾਂ ਦੇ ਸਿਰ 'ਚ ਕੀੜੇ ਪਏ ਹੋਏ ਸੀ ਜੀ, ਦਰਬਾਰ ਸਾਹਿਬ ਦੀ ਪਰਿਕਰਮਾ 'ਚੋਂ ਲੈ ਕੇ ਆਏ ਸੀ ਇਹਨਾਂ ਨੂੰ ਅਸੀਂ।
ਅੱਛਾ ਜੀ,
30-35 ਸਾਲ ਇਹਨਾਂ ਨੇ ਉੱਥੇ ਰਿਕਸ਼ਾ ਚਲਾਇਆ, ਥੋੜੇ ਅਪਸੈਟ ਰਹਿੰਦੇ ਸੀ, ਸਿਰ 'ਚ ਜੂਆਂ ਚਿੱਚੜ ਪੈ ਗਏ, ਉਹਨਾਂ ਕੀੜੇ ਪੈ ਗਏ। ਅੱਜ ਇਹ ਗੁਰੂ ਘਰ ਸਾਡਾ ਸਾਰਾ ਇਹ ਸਾਂਭਦੇ ਨੇ, ਸੇਵਾਦਾਰ ਨੇ, ਗ੍ਰੰਥੀ ਸਿੰਘ ਨੇ।
ਵਾਹ ਜੀ, ਵਾਹ ਖਾਲਸਾ ਵਾਹਿਗੁਰੂ ਜੀ ਕੀ ਫਤਿਹ ਜੀ। ਵਾਹ,
ਸਾਡੇ ਕੋਲੇ ਯਾਨੀ ਕਿ 70% ਸਾਡੀ ਜਿਹੜਾ ਈਕੋਸਿਸਟਮ ਇੱਕ ਬਣ ਗਿਆ, ਜਿਹੜੇ ਠੀਕ ਹੋ ਗਏ ਨੇ ਪੇਸ਼ੈਂਟ ਉਹੀ ਦੂਸਰੇ ਇੱਕ ਦੂਜੇ ਨੂੰ ਸੰਭਾਲੀ ਜਾਂਦੇ ਨੇ।
ਉਹ ਵੀ ਸੰਭਾਲ ਰਹੇ ਨੇ। ਵਾਹ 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 ਵਾਹ
ਡਾਕਟਰ ਵੀ ਆ ਸਾਡੇ ਕੋਲੇ, ਇੱਕ ਡਾਕਟਰ MBBS doctor ਆ ਸਾਡੇ ਕੋਲੇ, ਉਹਨੂੰ ਵੀ ਅਸੀਂ ਨੰਗਲ ਤੋਂ ਲੈ ਕੇ ਆਈ, ਸੜਕਾਂ ਤੇ ਰਹਿੰਦਾ ਸੀ 10 ਸਾਲਾਂ ਤੋਂ, ਹੁਣ ਉਹ ਠੀਕ ਹੋ ਕੇ ਸਾਡੇ ਨਾਲ ਆਇਆ ਜੀ, ਵਲੰਟੀਅਰ ਸੇਵਾ ਕਰ ਰਿਹਾ। ਤੇ ਇਦਾਂ ਦੀਆਂ ਰੱਬੀ ਰੂਹਾਂ, ਹਾਂ ਬਸ ਇਹਨੇ ਹੱਸ ਟਾਈਮ ਹੱਸਦਿਆਂ ਨਹੀਂ ਰਹਿਣਾ ਜੀ ਇਹਨਾਂ ਨੇ।
ਕਿੰਨਾ ਸਮਾਈਲਿੰਗ ਫੇਸ ਹੈ ਹੈ ਓਏ ਹੋਏ
ਇਹਨਾਂ ਦੀਆਂ ਜੇ ਤੁਸੀਂ ਪੈਰਾਂ ਦੇਖੋ ਉਂਗਲਾਂ ਟੁੱਟ ਕੇ ਆ, ਸਾਰੇ ਹੱਥ ਇਹਨਾਂ ਦੇ ਦੇਖੋ, ਸਾਡੇ ਕੋਲ ਆਇਆ 2018 ਦੇ ਆਏ ਹੋਇਆ, 7 ਸਾਲ ਹੋ ਗਏ, ਹਜੇ ਤੱਕ ਇਹਨਾਂ ਦੇ ਅੱਟਣ ਨਹੀਂ ਗਏ। ਸਾਰਾ ਦਿਨ ਸਿਰ ਤੇ ਆ, ਸੈਂਟਰ 'ਚ ਵਾਲ ਨਹੀਂ ਹੈਗੇ ਇਹਨਾਂ ਦੇ। ਗੋਹਾ ਚੱਕਣਾ, ਪੱਠੇ ਵੱਢਣੇ, ਸਾਰਾ ਦਿਨ ਬਸ ਇਹੀ ਕੁਛ ਕਰਦੇ ਸੀਗੇ ਤੇ ਤੂੜੀ ਦੇ ਉੱਤੇ ਪਰਾਲੀ ਦੇ ਉੱਤੇ ਹੀ ਸੌਂਦੇ ਸੀਗੇ।
ਵਾਹਿਗੁਰੂ,
ਅਸੀਂ ਇਹਨਾਂ ਰੱਬ ਰੂਪੀ ਲੋਕਾਂ 'ਚ, ਜਿਵੇਂ ਨੀਰਜ ਬੈਠਾ ਬੱਚਾ, ਇਹਦੇ ਨਾਲ ਬਹੁਤ ਸਾਰੇ ਲੋਕ ਰੇਪ ਕਰਦੇ ਸੀਗੇ।
ਓ ਵਾਹਿਗੁਰੂ,
ਕਰੀਬ 1 ਮਹੀਨਾ ਇਹ ਤੋਂ ਆ ਕੇ ਇੱਥੇ ਥੱਲੇ ਬੈਠ ਨਹੀਂ ਸੀ ਹੁੰਦਾ ਮੰਜੇ ਦੇ ਉੱਪਰ, ਇੰਨੇ ਜ਼ਖਮ ਸੀ ਬੈਕ ਸਾਈਡ ਤੇ। ਪਿੱਛੇ ਬੈਠਾ ਉਹਦਾ ਨਾਂ ਰੱਬਦੀਪ ਆ, ਉਹਦਾ ਨਾਂ ਵੀ ਅਸੀਂ ਵੀ ਰੱਖਿਆ, ਉਹ ਬੋਲ ਨਹੀਂ ਸਕਦਾ ਤੇ ਇਦਾਂ ਹੀ ਸੜਕ ਤੋਂ ਮਿਲਿਆ।
ਵਾਹਿਗੁਰੂ,
ਇਹ ਬਾਪੂ ਗੋਸ਼ਾ ਵਾ ਜੀ, ਇਹ ਵੀ ਬਾਪੂ ਜੀ ਨੂੰ ਦਰਬਾਰ ਸਾਹਿਬ ਤੋਂ ਅਸੀਂ ਪੁਤਲੀ ਘਰ ਤੋਂ ਲੈ ਕੇ ਆਏ, ਨੇੜੇ ਉੱਥੇ ਰਹਿੰਦੇ ਸੀ।
ਸਤਿ ਸ਼੍ਰੀ ਅਕਾਲ।
ਹਰ ਇੱਕ ਬੰਦੇ ਕੇਸਰ ਸਿੰਘ ਢਾਲੀਵਾਲ ਨੇ ਬਾਪੂ ਜੀ, ਇਹਨਾਂ ਦੀ ਲੱਤ 'ਚ ਕੀੜੇ ਪਏ ਹੋਏ ਸੀ ਜਦੋਂ ਲੈ ਕੇ ਆਏ ਸੀ ਬਾਪੂ ਜੀ ਨੂੰ ਅਸੀਂ। ਇਹ ਨਿਸ਼ਾਨ ਸਿੰਘ ਜੀ ਨੂੰ ਮੈਂ ਤੁਹਾਨੂੰ ਦਿਖਾਇਆ, ਇਹ ਆ ਸੀ ਇਸ ਤਰ੍ਹਾਂ ਇਹਨਾਂ ਦੀ ਬਾਡੀ ਪੂਰੀ ਸਾਰੀ ਗਲ ਗਈ ਸੀ ਜੀ, ਇਸ ਤਰ੍ਹਾਂ ਇਦਾਂ ਸੀ ਇਹਨਾਂ ਦਾ ਸਿਰ ਪਿੱਛੇ।
ਓ ਵਾਹਿਗੁਰੂ, ਵਾਹ, ਓ ਵਾਹਿਗੁਰੂ,
ਆ ਮੇਰੀ ਤਸਵੀਰ ਹੈ ਜੀ, ਉਸ ਟਾਈਮ ਮੈਂ ਵੀ ਇਦਾਂ ਦਾ ਹੁੰਦਾ ਸੀਗਾ ਜੀ। ਮਹਾਰਾਜ ਨੇ ਸਾਨੂੰ ਵੀ ਸਮੱਤ ਬਖਸ਼ੀ ਆ। ਆ ਬਾਪੂ ਨਿਸ਼ਾਨ ਸਿੰਘ ਦੀਆਂ ਤਸਵੀਰਾਂ ਉਸ ਟਾਈਮ।
ਇਹ ਪੁਰਾਣੀ ਤਸਵੀਰ ਹੈ ਤੁਹਾਡੀ 17 ਦੀ ਹੈ?
ਹਾਂਜੀ, ਇਹ ਮੇਰੀ ਤਸਵੀਰ ਆ ਪੁਰਾਣੀ ਜੀ। ਹਾਂਜੀ, 16 ਦੀ, 16 ਦੀ।
ਭਾਈ ਦਾ ਫੋਨ 16 17 ਚ ਆਇਆ ਸੀ ਆਪਾਂ ਨੂੰ।
ਹਾਂਜੀ ਹਾਂਜੀ, ਉਦੋਂ 17 ਚ ਆਇਆ ਸੀ।
ਹਾਂਜੀ,
ਤੁਸੀਂ ਸਾਨੂੰ ਕਾਲ ਕੀਤੀ ਸੀ, ਉਸ ਤੋਂ ਬਾਅਦ ਤੁਸੀਂ ਆਪਣੇ ਬ੍ਰਦਰ ਨੂੰ ਭੇਜਿਆ ਸੀ ਨਾ ਸ਼ਾਇਦ।
ਇਹ ਹੈ।
ਹਾਂ, ਵੀਰ ਆਇਆ ਸੀ, ਮਿਲੇ ਸੀ ਆਪਾਂ। ਉਦੋਂ ਬਿਲਡਿੰਗ ਦਾ ਸਾਡੀ ਦਾ ਕੰਮ ਚੱਲਦਾ ਸੀ, ਅਸੀਂ ਇੱਟਾਂ ਮੰਗਵਾਉਣੀਆਂ ਸੀਗੀਆਂ ਜੀ। ਸ਼ੁਕਰੀਆ ਤੁਹਾਡਾ, ਤੁਸੀਂ ਉਸ ਟਾਈਮ ਤੋਂ ਜੁੜੇ ਹੋਏ ਹੋ।
ਨਹੀਂ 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 ਭਾਈ ਯਾਰ, ਇਹ ਤਾਂ ਕੋਈ ਗੱਲ ਹੀ ਹੈ ਨਹੀਂਗੀ।
ਨਹੀਂ ਨਹੀਂ
ਜਿਹੜੀ ਤੁਹਾਡੀ ਮਹਾਰਾਜ ਨੇ ਸੇਵਾ ਲਈ ਬਹੁਤ ਵੱਡੀ, ਬਹੁਤ ਵੱਡੀ, ਬਹੁਤ ਵੱਡੀ।
ਦਲਜੀਤ ਵੀਰੇ, ਗੱਲ ਪੈਸੇ ਦੀ ਨਹੀਂ ਹੈਗੀ ਗੱਲ, ਪਤਾ ਕੀ, ਦੇਖੋ ਸੈਲੀਬ੍ਰਿਟੀਜ਼ ਬਹੁਤ ਨੇ, ਬਹੁਤ ਸਾਰੇ ਲੋਕਾਂ ਕੋਲੇ ਬਹੁਤ ਪੈਸਾ ਇੰਨਾ ਪਿਆ, ਉਹਨਾਂ ਨੂੰ ਖੁਦ ਵੀ ਨਹੀਂ ਪਤਾ, ਪਰ ਸਮੱਤ ਬਖਸ਼ਦਾ ਉਹ ਉੱਪਰ ਵਾਲਾ ਹੈ ਨਾ, ਉਹਨੇ ਅਕਾਲ ਪੁਰਖ ਨੇ ਕਿਰਪਾ ਕਰਨੀ ਹੈ ਤਾਂ ਹੀ ਬੰਦੇ ਨੂੰ ਸੋਝੀ ਆਉਂਦੀ ਹੈ। ਤੇ ਤੁਸੀਂ ਉਸ ਟਾਈਮ ਹੈਲਪ ਕੀਤੀ, ਗੱਲ ਸਾਡੇ ਲਈ ਉਹ ਬਹੁਤ ਵੱਡੀ ਸੀ, ਤੁਹਾਡੇ ਲਈ ਹੋ ਸਕਦਾ ਉਹ ਛੋਟੀ ਹੋਵੇ। ਇਹ ਪੰਡਤ ਦਾ ਬੱਚਾ ਜਿਹੜਾ ਆਪਾਂ ਨੂੰ ਮਿਲਿਆ ਨਾ, ਇਸ ਹਾਲਤ 'ਚ ਮਿਲਿਆ ਸੀ ਸਾਨੂੰ।
ਉਹ
ਇਹਦੇ ਓਕਟੇਵ ਦਾ ਸਵੈਟਰ ਪਾਇਆ ਸੀ, ਲਵਾਈਸ ਦੀ ਸ਼ਰਟ, ਐਡੀਡਾਸ ਦਾ ਲੋਅਰ, ਜੋਕੀ ਦੇ ਅੰਡਰਵੀਅਰ ਬਨੈਣ।
ਪਾਏ ਹੋਏ। ਸਾਨੂੰ ਐਂ ਲੱਗਿਆ ਵੀ ਚੰਗੇ ਤਕੜੇ ਘਰ ਦਾ ਬੱਚਾ ਗੁੰਮ ਗਿਆ। ਅਸੀਂ ਬੜਾ ਲੱਭਣ ਦੀ ਕੋਸ਼ਿਸ਼ ਕੀਤੀ। ਜਦੋਂ ਇਹਦਾ ਘਰ ਲੱਭਿਆ 2019 ਚ, ਤਾਂ ਘਰ ਦੇ ਕਹਿੰਦੇ ਅਸੀਂ ਨਹੀਂ ਰੱਖ ਸਕਦੇ, ਰੱਖ ਲਓ ਤੁਸੀਂ ਇਹਨੂੰ। ਬਾਪ ਡਾਕਟਰ ਆ। ਬਸ ਸਿਰਫ ਇਸ ਕਰਕੇ ਵੀ ਔਟਿਜ਼ਮ ਵਾਲਾ ਬੱਚਾ ਸੀ, ਉਹਨੂੰ ਸਾਂਭੂ ਕੌਣ, ਉਹਨੂੰ ਸੰਭਾਲੂ ਕੌਣ? ਇਹ ਸੜਕ ਤੇ ਨਹੀਂ ਪਏ ਸੀ ਕੀੜੇ, ਹਸਪਤਾਲ 'ਚ ਪਈ ਦੇ ਪੈ ਗਏ।
ਓ ਵਾਹਿਗੁਰੂ।
ਆ ਪੂਰੀ ਬਾਂਹ ਹੀ ਖਾ ਗਏ ਕੀੜੇ। ਇਹ ਅੱਜ ਦੇ ਸਮਾਜ ਤੇ ਇਸ ਤਰ੍ਹਾਂ ਅੱਜ ਹੁਣ ਭੈਣ ਸਾਡੇ ਕੋਲੇ ਆ, ਬਿਲਕੁਲ ਠੀਕ ਆ ਰਿਹਾਨਾ। ਤੇ ਇਹ ਬਾਪੂ ਗੋਪਾਲ ਜੀ, ਇਦਾਂ ਇਹਨਾਂ ਦੀ ਤਸਵੀਰ ਆ। ਇਹ ਰੇੜਾ ਚਲਾਉਂਦੇ ਹੁੰਦੇ ਸੀ, ਆਹ ਜਿਹੜਾ ਇਦਾਂ ਰੋਡ ਨਾਲ ਹੁੰਦਾ, ਉਹ ਰੇੜੇ ਤੇ ਪੱਠੇ ਇਧਰੋਂ ਘਰੋਂ ਗੋਹਾ ਭਰ ਕੇ ਲੈ ਜਾਂਦੇ ਸੀ, ਉਧਰੋਂ ਪੱਠੇ ਭਰ ਕੇ ਲੈ ਆਉਂਦੇ ਸੀ। ਸਾਰਾ ਦਿਨ ਇਹਨਾਂ ਦਾ ਆਹੀ 42 ਸਾਲ। ਤੁਸੀਂ ਇੱਥੇ ਆ ਜਾਓ ਸਰਪੰਚ ਸਾਹਿਬ ਆਪਣੇ, ਮੈਂ ਸਰਪੰਚ ਸਾਹਿਬ ਕੋਲ।
ਮੈਂ ਸਰਪੰਚ ਸਾਹਿਬ ਕੋਲ ਬਹਿ ਜਾਣਾ।
ਹਾਂ, ਇੱਕ ਇੱਥੇ ਕੁਰਸੀ ਲਾ ਦਿਓ, ਆਹ ਕੁਰਸੀ ਦਿਓ ਇੱਧਰ ਕਿਸੇ ਬਾਬੇ, ਇੱਥੇ ਆ ਜਾਓ ਉੱਠ ਕੇ।
ਇਹ ਮੁੰਡਾ ਕਿੱਦਾਂ ਜੀ ਹੈ? ਇਹ ਵੀ ਇੱਥੇ।
ਇਹ ਸਭ ਤੋਂ ਪਹਿਲੇ ਮੈਂਬਰ ਨੇ ਸਾਡੇ ਜੀ, ਇਹ ਅਰੁਣ ਕੁਮਾਰ ਸ਼ੁਕਲਾ ਜੀ।
ਅੱਛਾ ਅਰੁਣ ਜੀ, ਸਤਿ ਸ਼੍ਰੀ ਅਕਾਲ ਜੀ।
ਹਾਂਜੀ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਬਹੁਤ ਬਹੁਤ ਸ਼ੁਕਰੀਆ ਕਰਦੇ ਹਾਂ ਦਿਲਜੀਤ ਦੋਸਾਂਝ ਵੀਰ ਦਾ, ਜਿਹੜਾ ਅੱਜ ਸਾਡੇ ਸੁਪਨਿਆਂ ਦੇ ਘਰ ਵਿੱਚ ਆਏ ਨੇ, ਤੇ ਉਹਨਾਂ ਦੀ ਪੂਰੀ ਟੀਮ ਦਾ। ਸੱਚੇ ਪਾਤਸ਼ਾਹ ਇਹਨਾਂ ਨੂੰ ਤੰਦਰੁਸਤੀਆਂ ਬਖਸ਼ਣ, ਚੜ੍ਹਦੀ ਕਲਾ ਬਖਸ਼ਣ। ਇਸੇ ਤਰ੍ਹਾਂ ਇਹ ਪੰਜਾਬ ਦੇ ਪੁੱਤ ਪੰਜਾਬ ਦਾ ਨਾਮ ਰੋਸ਼ਨ ਕਰਨ ਦੁਨੀਆ ਦੇ ਵਿੱਚ। ਅੱਜ ਦਿਲਜੀਤ ਜੀ ਜ਼ਰੂਰ ਆਪ ਪਹਿਲੀ ਵਾਰ ਆਏ ਨੇ ਇੱਥੇ ਫਿਜ਼ੀਕਲੀ, ਪਰ ਇਹਨਾਂ ਦੇ ਪਰਿਵਾਰ ਵੱਲੋਂ, ਦਿਲਜੀਤ ਜੀ ਵੱਲੋਂ ਪਹਿਲਾਂ ਵੀ ਸੇਵਾਵਾਂ ਕੀਤੀਆਂ ਜਾਂਦੀਆਂ ਸੁਪਨਿਆਂ ਦੇ ਘਰ ਵਿੱਚ। 2017 ਜਦੋਂ ਅਸੀਂ 18 ਦੇ ਵਿੱਚ ਇਹ ਬਿਲਡਿੰਗ ਦਾ ਨੀਂਹ ਪੱਥਰ ਰੱਖਿਆ, ਸ਼ੁਰੂ ਕਰੀ ਸੀ, ਤੇ ਉਦੋਂ ਤੋਂ ਹੀ ਇਹ ਵੀਰ ਸਾਡੇ ਨਾਲ ਜੁੜੇ ਹੋਏ ਨੇ।
ਕੋਈ ਨਹੀਂ, ਕੋਈ ਨਹੀਂ, ਨਹੀਂ, ਕੋਈ ਨਹੀਂ, ਕੋਈ ਨਹੀਂ ਭਾਜੀ।
ਗੁਰੂ ਮਹਾਰਾਜ ਕਿਰਪਾ ਕਰਨ, ਤੰਦਰੁਸਤੀਆਂ ਬਖਸ਼ਣ, ਤੇ ਅਸੀਂ ਬਹੁਤ ਧੰਨਵਾਦ ਕਰਦੇ ਹਾਂ। ਬਾਕੀ ਦਿਲਜੀਤ ਜੀ, ਤੁਸੀਂ ਦੋ ਸ਼ਬਦ ਕੁਛ ਸਾਡੇ ਪਰਿਵਾਰ ਵਾਸਤੇ ਪਲੀਜ਼।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸਾਰਿਆਂ ਨੂੰ ਬਹੁਤ ਪਿਆਰ, ਸਤਿਕਾਰ, ਸਤਿ ਸ਼੍ਰੀ ਅਕਾਲ। ਅੱਜ ਲੁਧਿਆਣੇ ਆਉਣ ਦਾ ਸਬੱਬ ਬਣਿਆ ਸਾਡਾ, ਕਿਉਂਕਿ ਮੈਂ ਖੁਦ ਲੁਧਿਆਣੇ ਤੋਂ ਆ। ਮੇਰੀ ਜ਼ਿੰਦਗੀ, ਮੇਰਾ ਜੀਵਨ ਇਸ ਲੁਧਿਆਣੇ ਤੋਂ ਸ਼ੁਰੂ ਹੋਇਆ। ਮੇਰੇ ਹਾਸੇ, ਮੇਰੇ ਰੋਣੇ ਸਾਰੇ ਲੁਧਿਆਣੇ ਨਾਲ ਜੁੜੇ ਹੋਏ ਹੈ। ਤੇ ਵੀਰ ਮੈਨੂੰ ਸਾਨੂੰ ਦੋ, ਜਿੱਦਾਂ ਭਾਜੀ ਨੇ ਦੱਸਿਆ, 2017 ਦੇ ਨੇੜੇ ਮੈਨੂੰ ਪਤਾ ਲੱਗਾ ਸੀ ਕਿ ਭਾਜੀ ਹੁਣਾਂ ਨੇ ਇਹ ਸੇਵਾ ਸ਼ੁਰੂ ਕੀਤੀ ਹੈ। ਇਹ ਬਹੁਤ ਵੱਡੀ ਸੇਵਾ ਹੈ। ਮੈਨੂੰ ਲੱਗਦਾ ਸ਼ਾਇਦ ਬੰਦਾ ਆਪ ਨਹੀਂ ਕਰ ਸਕਦਾ, ਗੁਰੂ ਮਹਾਰਾਜ ਕਰਾਉਣ ਤਾਂ ਹੀ ਹੋ ਸਕਦੀ ਹੈ। ਜੇ ਕੋਈ ਬੰਦਾ ਸੋਚ ਲਵੇ ਕਿ ਮੈਂ ਇਹ ਸੇਵਾ ਕਰ ਸਕਦਾ, ਤਾਂ ਮੈਨੂੰ ਲੱਗਦਾ ਇਹ ਸੰਭਵ ਨਹੀਂ ਹੋ ਸਕਦਾ। ਸੋ ਇਹ ਭਾਜੀ ਹੁਣਾਂ ਦੀ, ਉਹਨਾਂ ਦੀ ਸਾਰੀ ਟੀਮ ਦੀ ਗੁਰੂ ਮਹਾਰਾਜ ਨੇ ਆਪ ਸੇਵਾ ਲਾਈ ਹੈ ਔਰ ਬਹੁਤ ਬਹੁਤ ਵੱਡੀ ਸੇਵਾ ਹੈ। ਇਹਦਾ ਨਾਮ ਵੀ ਜਿਹੜਾ ਮਨੁੱਖਤਾ ਦੀ ਸੇਵਾ ਮੈਨੂੰ ਇਸ ਕਰਕੇ ਵਧੀਆ ਲੱਗਾ ਕਿਉਂਕਿ ਸਾਰੇ ਧਰਮਾਂ ਤੋਂ ਉੱਪਰ ਦੀ ਇਹ ਗੱਲ ਹੈ। ਕਈ ਵਾਰੀ ਅਸੀਂ ਧਰਮਾਂ ਦੇ ਵਿੱਚ ਫਸ ਜਾਂਦੇ ਹਾਂ, ਪਰ ਇਹ ਜਿਹੜੀ ਮਨੁੱਖਤਾ ਦੀ ਗੱਲ ਹੈ, ਇਹ ਮੈਨੂੰ ਲੱਗਦਾ ਧਰਮਾਂ ਤੋਂ ਵੀ ਉੱਤੇ ਦੀ ਗੱਲ ਹੈ। ਸੋ ਇਸ ਕਰਕੇ ਮੈਂ ਹਮੇਸ਼ਾ ਹੀ ਇਹਨਾਂ ਦੀਆਂ ਵੀਡੀਓਜ਼ ਵੀ ਦੇਖਦਾ ਤਾਂ ਉਸ ਚੀਜ਼ ਤੋਂ ਇੰਸਪਾਇਰ ਵੀ ਹੁੰਦਾ ਕਿ ਮਹਾਰਾਜ ਨੇ ਬਹੁਤ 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 ਵੱਡੀ ਸੇਵਾ ਲਾਈ ਹੈ। ਮੇਰੇ ਵੱਲੋਂ ਸਾਰਿਆਂ ਨੂੰ ਬਹੁਤ ਪਿਆਰ ਸਤਿਕਾਰ। ਗੁਰੂ ਮਹਾਰਾਜ ਤੁਹਾਡੀ ਸਾਰੀ ਟੀਮ ਨੂੰ, ਜਿੰਨੇ ਵੀ ਵੀਰੇ ਪਿੱਛੇ ਵਲੰਟੀਅਰ ਲਈ ਖੜੇ ਆ, ਸਾਰਿਆਂ ਨੂੰ ਚੜ੍ਹਦੀ ਕਲਾ। ਬਹੁਤ ਹੀ ਤਨ ਮਨ ਨਾਲ ਆਪਣਾ ਕੰਮ ਕਰ ਰਹੇ ਨੇ। ਮਹਾਰਾਜ ਤੁਹਾਨੂੰ ਸਾਰਿਆਂ ਨੂੰ ਚੜ੍ਹਦੀ ਕਲਾ ਰੱਖੇ, ਤੰਦਰੁਸਤੀ ਬਖਸ਼ੇ। ਗੁਰੂ ਮਹਾਰਾਜ ਤੁਹਾਡੇ ਅੰਗ ਸੰਗ ਸਹਾਈ ਹੋਣ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਵਾਹਿਗੁਰੂ ਜੀ। Thank you brother, thank you, ਬਹੁਤ ਬਹੁਤ ਸ਼ੁਕਰੀਆ। ਤੇ ਇਹ ਦਿਲਜੀਤ ਜੀ ਵੱਲੋਂ ਜਿਹੜੇ ਐਪਰੀਸ਼ੀਏਸ਼ਨ ਵਾਸਤੇ ਆਪਣੇ ਲਈ ਸ਼ਬਦ ਬੋਲੇ ਗਏ ਆ, ਸਾਡੇ ਲਈ ਇਹ ਬਹੁਤ ਮਹੱਤਵ ਰੱਖਦੇ ਆ। ਸੱਚੇ ਪਾਤਸ਼ਾਹ ਕਿਰਪਾ ਕਰਨ, ਤੁਸੀਂ ਇਸੇ ਤਰ੍ਹਾਂ ਆਪਣੀ ਜਿਹੜੀ ਤੁਹਾਡੀ ਡਿਊਟੀ ਲਾ ਕੇ ਅਕਾਲ ਪੁਰਖ ਵਾਹਿਗੁਰੂ ਜੀ ਨੇ ਭੇਜੀ ਹੈ, ਤੁਸੀਂ ਉਹ ਕਰਦੇ ਰਹੋ। ਜਿਹੜੀ ਸਾਡੀ ਮਹਾਰਾਜ ਸੱਚੇ ਪਾਤਸ਼ਾਹ ਨੇ ਡਿਊਟੀ ਲਾਈ ਆ, ਅਸੀਂ ਆਪਣੇ ਵੱਲੋਂ ਕੋਸ਼ਿਸ਼ ਕਰਦੇ ਹਾਂ। ਕਰਨ ਕਰਾਉਣ ਵਾਲਾ ਤਾਂ ਉਹੀ ਹੈ ਜੀ ਦਿਲਜੀਤ ਜੀ, ਆਪਾਂ ਕੌਣ ਆ?
ਸੱਚੀ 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 ਗੱਲ ਹੈ,
ਸੱਚ ਆ, ਅੱਜ ਕੋਈ ਬੰਦਾ ਕਿਸੇ ਨੂੰ ਆਪਣੇ ਘਰੇ ਲਿਆ ਕੇ ਨਹੀਂ ਰੱਖ ਸਕਦਾ ਸੜਕ ਤੋਂ ਚੱਕ ਕੇ ਵੀ ਮੈਂ ਉਹਨੂੰ ਰੋਟੀ ਖਵਾਊਂ, ਮੈਂ ਉਹਨੂੰ ਇਲਾਜ ਕਰਾਊਂ।
ਸੱਚੀ ਸੱਚੀ।
ਇਹ ਘਰ ਵੀ ਉਹਨੇ ਬਖਸ਼ਿਆ, ਦਵਾਈ ਦਾਰੂ, ਲੀੜਾ ਕੱਪੜਾ, ਪ੍ਰਸ਼ਾਦਾ ਪਾਣੀ ਸਭ ਉਹੀ ਦਿੰਦਾ। ਅਸੀਂ ਤਾਂ ਆਪ ਇਹਨਾਂ ਦਾ ਦਿੱਤਾ ਖਾਂਦੇ ਹਾਂ ਜੀ, ਤੇ ਇਹਨਾਂ ਦੇ ਨਾਲ ਸਾਨੂੰ ਲੋਕ ਸੰਗਤ ਪਿਆਰ ਕਰਦੀ ਹੈ, ਜਿਹੜਾ ਸਤਿਕਾਰ ਕਰਦੀ ਹੈ।
ਵਾਹਿਗੁਰੂ
ਤੇ ਅੱਜ ਤੁਸੀਂ ਇੱਥੇ ਆਏ ਹੋ, ਤੁਹਾਡਾ ਬਹੁਤ ਬਹੁਤ ਸ਼ੁਕਰੀਆ।
ਵਾਹਿਗੁਰੂ
ਤੁਹਾਡਾ ਪਰਿਵਾਰ ਤੇ ਤੁਹਾਡੇ ਤੇ ਵਾਹਿਗੁਰੂ ਸੱਚੇ ਪਾਤਸ਼ਾਹ ਮਿਹਰ ਭਰਿਆ ਹੱਥ ਰੱਖਣ। ਬਹੁਤ ਬਹੁਤ ਧੰਨਵਾਦ ਜੀ।
ਵਾਹਿਗੁਰੂ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸਤਿ ਸ਼੍ਰੀ ਅਕਾਲ।
ਹੱਸ ਕੇ ਸਰਪੰਚ ਸਾਹਿਬ।
ਸਮਾਈਲ, ਇਹ ਸਮਾਈਲ ਤਾਂ ਇਹਨਾਂ ਦੇ ਚਿਹਰੇ ਤੇ ਵੈਸੇ ਹੀ ਰਹਿੰਦੀ ਹੈ ਜੀ।
ਓਮ ਸ਼ਿਵਾਏ ਨਮੋ ਸ਼ਿਵਾਏ ਨਮੋ ਸ਼ਿਵਾਏ। ਧੰਨਵਾਦ, ਬਹੁਤ ਬਹੁਤ ਧੰਨਵਾਦ ਜੀ। ਵਾਹਿਗੁਰੂ। ਚੰਗਾ ਜੀ, ਵਾਹਿਗੁਰੂ ਖਾਲਸਾ, ਵਾਹਿਗੁਰੂ ਫਤਿਹ ਜੀ। ਵਾਹਿਗੁਰੂ
ਸਤਿ ਸ਼੍ਰੀ ਅਕਾਲ। ਬਹੁਤ ਬਹੁਤ ਸ਼ੁਕਰੀਆ ਜੀ।
ਓਕੇ, ਟਾਟਾ।
ਹਾਂ ਸੁੱਖੂ, ਕਿਵੇਂ ਆ? ਕੀ ਕਹਿੰਦੇ ਆ? ਸੁੱਖੂ ਕੌਣ ਆ?
ਓ ਵਾਹਿਗੁਰੂ।
ਹਾਂ, ਇਹਦੀਆਂ ਤਸਵੀਰਾਂ ਜੇ ਤੁਹਾਨੂੰ ਦਿਖਾਈਏ ਜੀ, ਇਹ ਹੱਡੀਆਂ ਦਾ ਪਿੰਜਰ ਹੀ ਸੀ। ਪਸ਼ੂਆਂ ਵਾਲੇ ਪਾਸੇ ਇਹਨੂੰ ਪਾਇਆ, ਹਾਂ ਲੈ ਕੇ ਚੱਲਦੇ ਹਾਂ ਹਸਪਤਾਲ, ਉੱਥੇ ਪਾਇਆ ਹੋਇਆ ਸੀ ਇਹਨੂੰ। ਬਸ ਸਿਰਫ ਇਹਨੂੰ ਇਹਦਾ ਤਾਇਆ ਸੀ ਜਿਹੜਾ ਇਹਨੂੰ ਚਾਹ ਰੋਟੀ ਮਾੜੀ ਮੋਟੀ ਦੇ ਦਿੰਦਾ ਸੀ। ਕੋਈ ਬੰਦਾ ਪਿੰਡ ਦਾ ਜਿਵੇਂ ਘਰੇ ਹਲ ਸੁਹਾਗਾ ਕੋਈ ਲੈਣ ਗਿਆ, ਉਹਨੇ ਦੇਖਿਆ ਵੀ ਇਹ ਬੱਚਾ ਇੱਥੇ ਪਾਇਆ ਤੇ ਉਹਨੇ ਸਾਡੇ ਨਾਲ ਵੀਡੀਓ ਤੇ ਗੱਲ ਕੀਤੀ ਵੀ ਇਦਾਂ ਬੱਚੇ ਦੀ ਬਹੁਤ ਮਾੜੀ ਹਾਲਤ ਆ। ਫਿਰ ਅਸੀਂ ਉੱਥੋਂ ਜਾ ਕੇ ਲੈ ਕੇ ਆਏ ਸੀ ਜੀ, ਮਾਨਸੇ ਦੇ ਕੋਲੇ ਪਿੰਡ ਹੈ ਇਹਨਾਂ ਦਾ। ਤੇ ਹੁਣ ਤਾਂ ਜੀ ਉਦੋਂ ਉਹਦਾ 11 ਕਿਲੋ ਭਾਰ ਸੀ ਤੇ 15 ਸਾਲ ਦੀ ਇਹਦੀ ਏਜ ਸੀ ਜਦੋਂ ਅਸੀਂ ਲੈ ਕੇ ਆਏ ਸੀਗੇ। ਤੇ ਹੁਣ ਇਹਦਾ ਇਹ ਹੁਣ ਜੀ ਕਰੀਬ 17 ਸਾਲਾਂ ਦਾ ਹੋ ਗਿਆ ਜੀ, 2 ਸਾਲ ਹੋ ਗਏ ਇਹਨੂੰ ਸਾਡੇ ਕੋਲ ਆਏ ਨੂੰ।
ਹੁਣ ਕਿੰਨੇ ਸਾਲਾਂ ਦਾ? ਸੁੱਖੂ ਇਹਦਾ ਨਾਂ?
ਸੁੱਖੂ ਹੈ ਜੀ। ਹਾਂਜੀ, ਹਾਂ ਕੀ ਕਹਿੰਦੇ?
ਸੁੱਖੂ,
ਸੁੱਖੂ ਹੈਲੋ ਕਰ ਲਾ, ਹੈਲੋ ਹੈਲੋ ਕਰ ਲਾ।
ਹੈਲੋ ਸੁੱਖੂ। ਓਮ ਨਮः ਸ਼ਿਵਾਏ। ਸੁੱਖੂ ਤਾਂ ਯਾਰ ਸਮਾਈਲ ਹੀ ਬਹੁਤ ਵਧੀਆ ਕਰਦਾ। ਵਾਹਿਗੁਰੂ ਸੱਚੇ ਪਾਤਸ਼ਾਹ।
ਜਮਾਂ ਹੀ ਹੱਡੀਆਂ ਦਾ ਪਿੰਜਰ ਸੀ ਜੀ ਇਹ ਬੱਚਾ, ਤੇ ਅੱਜ ਗੁਰੂ ਦੀ ਕਿਰਪਾ ਨਾਲ
ਲੋ ਵਾਹਿਗੁਰੂ, ਓ ਵਾਹਿਗੁਰੂ।
ਬੈਕ ਸਾਈਡ ਦੇ ਫਿਰ ਬਾਣ ਦੇ ਮੰਜੇ ਤੇ ਪਿਆ ਹੋਣ ਕਰਕੇ ਨਾ ਜੀ ਹੱਡੀਆਂ ਬਾਹਰ ਆ ਗਈਆਂ ਸੀ ਇਹਦੀਆਂ। ਐਦਾਂ ਮੈਂ ਚੱਕਿਆ ਸੀ ਜੀ, ਆ ਦੇਖੋ 11 ਕਿਲੋ ਦਾ ਸੀ ਸਾਰੇ। ਤੇ ਅੱਜ ਮੇਰਾ ਪੁੱਤ ਠੀਕ ਹੈ ਜੀ। ਇਹ ਸਾਡੇ ਜਿਹੜੇ ਨਿੱਕੇ ਨਿੱਕੇ ਮੂਹਰੇ ਬੱਚੇ ਤੁਹਾਡਾ ਨਾਮ ਲੈਂਦੇ ਸੀ।
ਚੰਗਾ ਸੁੱਖੂ,
Bye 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 Sukhu.
bye bye.
ਜਿਹੜਾ ਇਹ ਬੱਚੇ ਨਿੱਕੇ ਨਿੱਕੇ ਤੁਹਾਡਾ ਨਾਮ ਲੈ ਰਹੇ ਸੀ, ਇਹ ਸਾਡੇ ਔਰਫਨਸ ਬੱਚੇ ਨੇ, ਇਹਨਾਂ ਦੀ ਫੈਮਲੀਆਂ ਹੈ ਨਹੀਂ ਗੀਆਂ, ਜਿਹੜੇ ਉਹ ਬੱਚੇ ਨੇ ਪੜ੍ਹਦੇ ਨੇ, ਕੋਈ 7ਵੀਂ ਚ, ਕੋਈ 8ਵੀਂ ਚ।
ਅੱਜ ਮੈਂ ਸਮਝ ਗਈ, ਸਮਝ ਸਮਝ ਗਈ। ਹਾਂਜੀ ਹਾਂਜੀ ਹਾਂਜੀ।
ਸਾਡੀਆਂ ਕੁੜੀਆਂ ਨੇ ਤੁਹਾਡੇ ਵਾਸਤੇ ਪੇਂਟਿੰਗਸ ਬਣਾਈਆਂ। ਗਰਲਜ਼ ਆਓ ਅੱਗੇ ਪੇਂਟਿੰਗ ਲੈ ਕੇ।
ਚੱਕਰ ਅਮਨ ਫੋਟੋ ਨਾ।
ਹਾਂਜੀ ਹਾਂਜੀ, ਖਿੱਚਣ ਤੋਂ ਫੋਟੋ, ਪਿੱਛੇ ਨੂੰ ਹੋ ਜਾਓ ਬਈ। ਬੱਚੇ ਬੈਠੇ ਰਹੋ, ਖੜੇ ਹੋ ਜਾਓ ਪਿੱਛੇ। ਕੁੜੀਆਂ ਕੁੜੀਆਂ ਇਕੱਲੀਆਂ ਇੱਥੇ ਆ ਜਾਓ ਪਿੱਛੇ, ਜੱਸੀ ਨਾਲ ਖੜ ਜਾਓ। ਗਰਲਜ਼ ਆ ਜਾਓ ਅੱਗੇ। ਰਿਹਾਨਾ ਖੜੋ ਪਿੱਛੇ ਪੁੱਤੂ, ਜੋਤ ਆ ਜਾਓ ਪੁੱਤ, ਖੜ ਜਾਓ ਪੁੱਤੂ, ਖੜ ਜਾਓ, ਬੈਠੇ ਰਹੋ ਤੁਸੀਂ। ਸੌਰਵ
ਸਾਰੇ ਇੱਧਰ ਦੇਖੋ, ਸਾਰੇ ਉਰੇ ਦੇਖੋ ਬਾਈ ਜੀ।
ਬਹੁਤ ਬਹੁਤ ਸ਼ੁਕਰੀਆ, ਬਹੁਤ ਬਹੁਤ ਸ਼ੁਕਰੀਆ।
ਆ ਜਾ ਅੱਗੇ, ਆ ਜਾ ਉੱਥੇ, ਉੱਥੇ ਆ ਜਾਓ।
ਠੀਕ ਆ ਤੂੰ?
ਹੁਣ ਕੁੜੀਆਂ ਆ ਪੇਂਟਿੰਗਾਂ ਦਿਖਾ ਦਿਓ ਆ ਮੜੇ ਬੱਚਿਆਂ ਨੇ ਤੁਹਾਡੇ ਵਾਸਤੇ ਜੀ।
ਹਾਂਜੀ ਹਾਂਜੀ।
ਬੱਚੇ ਆਓ, ਗਰਲਜ਼। ਇਹਨੇ ਬੱਚੀ ਨੇ ਜੀ ਬਣਾਇਆ ਤੁਹਾਡੇ ਵਾਸਤੇ ਮੇਰੀ ਤੇ ਆ ਤੁਹਾਡੀ ਤਸਵੀਰ ਲਾ ਕੇ।
ਓ ਵਾਓ, ਕਿੰਨਾ ਪਿਆਰਾ।
ਪਰਮਜੀਤ ਕੌਰ ਇਹਦਾ ਨਾਂ।
ਵਾਹਿਗੁਰੂ, thank you, ਧੰਨਵਾਦ,
ਤੇ ਇੱਧਰ ਤਾਨੀਆ। ਤਾਨੀਆ ਕੀ ਬਣਾਇਆ ਤੂੰ? ਦਿਲਜੀਤ ਦੋਸਾਂਝ।
thank you ਜੀ। ਵਾਹ, Manukhta di sewa। ਓ ਵਾਹ, ਸ਼ੁਕਰ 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 ਸ਼ੁਕਰ।
ਉਹ ਵਾਹ ਬਈ ਵਾਹ, ਵੈਰੀ ਗੁੱਡ। ਸਾਕਸ਼ੀ ਤੂੰ ਕੀ ਬਣਾਇਆ? ਜੱਸੀ ਨੇ ਜੀ ਹੱਥ ਨਾਲ ਬਣਾਈ ਹੈ, ਪੈਨਸਲ ਨਾਲ ਜੀ।
ਬਹੁਤ ਬਹੁਤ ਪਿਆਰੀ, ਬਹੁਤ ਬਹੁਤ ਪਿਆਰਾ, ਬਹੁਤ ਪਿਆਰਾ।
ਇਹ ਮੁੰਡਾ ਸਾਡਾ ਪੇਂਟਰ ਆ, ਬਹੁਤ ਵਧੀਆ। ਤੇ ਸਾਕਸ਼ੀ ਤੂੰ ਵੀ ਦਿਖਾ ਪੁੱਤ। ਇਹ ਵੀ ਕੁੜੀ ਸਾਡੀ ਬਹੁਤ, ਇਹਨੂੰ ਡਰਾਇੰਗ ਦੀ ਬਹੁਤ ਹੈਗੀ ਆ, ਇਹਨੇ ਵੀ ਤੁਹਾਡੀ ਤਸਵੀਰ ਬਣਾਈ ਹੈ ਜੀ।
ਵਾਹ ਵਾਹ, ਬਹੁਤ ਸ਼ੁਕਰੀਆ, ਬਹੁਤ ਸ਼ੁਕਰੀਆ, ਧੰਨਵਾਦ ਜੀ, ਧੰਨਵਾਦ।
ਇਹ ਇਹਨਾਂ ਦੀਆਂ ਦਿਲ ਤੋਂ ਤੁਹਾਡੇ ਨਾਲ ਭਾਵਨਾਵਾਂ ਜੁੜੀਆਂ ਬੱਚਿਆਂ ਦੀਆਂ ਜੀ।
ਹਾਂਜੀ, ਨਹੀਂ ਨਹੀਂ, ਧੰਨਵਾਦ, ਧੰਨ ਧੰਨ। ਸਤਿ ਸ਼੍ਰੀ ਅਕਾਲ ਜੀ, ਸਤਿ ਸ਼੍ਰੀ ਅਕਾਲ ਜੀ, ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ, ਸਤਿ ਸ਼੍ਰੀ ਅਕਾਲ ਜੀ।
ਇਹ ਸਾਡੀਆਂ ਭੈਣਾਂ ਵਾਂ ਜੀ, ਸਾਡੀਆਂ ਮਾਤਾਵਾਂ ਨੇ।
ਨਮਸਕਾਰ, ਨਮਸਕਾਰ
ਇਹਨਾਂ ਦੇ ਵੀ ਉਹੀ ਦੁੱਖ ਤਕਲੀਫਾਂ ਸਾਰੀਆਂ ਜਿਹੜੀਆਂ ਆਪਾਂ ਜ਼ਿਕਰ ਕਰਕੇ ਹਟੇ ਆ।
ਜੀ।
ਤੇ ਸੱਚੇ ਪਾਤਸ਼ਾਹ ਕਿਰਪਾ ਕਰਨ, ਸਾਨੂੰ ਜਿੰਨੀ ਕੁ ਡਿਊਟੀ ਲਾਈ ਆ ਲੱਗੇ ਹੋਏ ਆ ਜੀ।
ਨਹੀਂ ਨਹੀਂ ਮਹਾਰਾਜ, ਵਾਹਿਗੁਰੂ ਵਾਹਿਗੁਰੂ ਵਾਹਿਗੁਰੂ।
ਹਜੇ ਜਿਹੜੀਆਂ ਬੈੱਡਾਂ ਤੇ ਹੀ ਆ ਭੈਣਾਂ ਤੇ ਮਾਵਾਂ।
ਹੈਂ
ਹਾਂ ਲਖੀਆ ਆ ਕੇ ਮਿਲ ਲਾ।
ਲਖੀਆ, ਲਖੀਆ,
ਹਾਂ ਲਖੀਆ, ਇਹ ਬਲਾਈਂਡ ਸੀ ਜੀ ਮਾਤਾ ਬਹੁਤ।
ਅੱਛਾ, ਕੋਈ ਨਹੀਂ, ਕੋਈ ਨਹੀਂ, ਲਖੀਆ ਜੀ।
ਆ ਜਾ, ਆ ਜਾਣਾ, ਆ ਜਾਣਾ ਜੀ, ਤੁਰਦੇ। ਹਾਂ ਆ ਜਾ ਮਾਤਾ, ਲਖੀ ਆ ਜਾ,
ਵਾਹਿਗੁਰੂ
ਆ ਜਾ, ਮੇਰੇ ਕੋਲ ਹੱਥ ਫੜਾ ਦੇ।
ਵਾਹਿਗੁਰੂ।
ਇਹ ਲਖੀਆ, ਦਿਲਜੀਤ ਭਾਈ ਆਏ हैं मिलने तेरे को।
ਅਰੇ ਵਾਹ, ਪਰਸ ਹੀ ਬਹੁਤ ਵਧੀਆ ਪਾਇਆ,
ਕੌਣ ਆਏ हैं ਸਰਦਾਰ ਜੀ?
ਪਰਸ ਹੀ ਬਹੁਤ ਸੋਹਣਾ ਪਾਇਆ।
ਇਹ ਬਹੁਤ ਸ਼ੌਕੀਨਣ ਬੇਬੇ ਆ ਸਾਡੀ।
ਇਹ ਤਾਂ ਬਹੁਤ ਸ਼ੌਕੀਨ ਆ, ਵੈਰੀ ਗੁੱਡ। ਆ ਜਾਓ, ਬੈਠੋ ਫਿਰ, ਆ ਜਾਓ, ਬਹਿ ਜਾਓ।
ਕੀ ਮੰਗਦੀ ਸੀ ਤੂੰ ਦੱਸ ਹੁਣ, ਦੱਸ ਦੇ ਇਹਨਾਂ ਨੂੰ ਕੀ ਲੈਣਾ ਵਾ। ਇਹ ਰੇਡੀਓ ਦੀ ਬਹੁਤ ਸ਼ੌਕੀਨ ਹੈ ਜੀ।
ਆਇਆ ਆ, ਬਹੁਤ ਵਧੀਆ ਪਰਸ, ਬਹੁਤ ਵਧੀਆ ਪਾਇਆ, ਕੀ ਬਾਤ ਹੈ, ਬਹੁਤ ਸੋਹਣਾ ਆ।
ਇਹਨੇ ਜਦੋਂ ਮੈਂ ਆਉਣਾ ਇਹਨੇ ਕਹਿਣਾ ਬਾਜਾ।
ਐਸੀਆਂ ਰੂਹਾਂ ਜੀ ਸਾਡੇ ਕੋਲੇ। ਸਾਡੇ ਕੋਲੇ ਕਈ ਬੰਦੇ ਇਹੋ ਜਿਹੇ ਜਿਨ੍ਹਾਂ ਨੇ ਜਾਣ ਬੁੱਝ ਕੇ ਆਪਣੇ ਜ਼ਖਮ ਬਣਾਏ ਹੋਏ ਆ ਮੰਗਣ ਦੀ ਖਾਤਰ, ਫਿਰ ਗਲ ਜਾਂਦੇ ਜਦੋਂ, ਫਿਰ ਉਹ ਲੋਕ ਜ਼ਿਆਦਾ ਪੈਸਾ ਦਿੰਦੇ, ਉਹ ਵੀ ਮੈਂਟਲੀ ਠੀਕ ਨਹੀਂ।
ਤੁਹਾਡਾ ਗਰੁੱਪ ਆਪਣਾ ਇੱਥੇ ਫੋਟੋ ਕਰ ਦਿੰਦੇ, ਠੀਕ?
ਹਾਂ ਹਾਂ, ਆਜੋ, ਆਜੋ।
ਹਾਂਜੀ ਹਾਂਜੀ।
ਜਿਹੜੀ ਮਾਤਾ ਦੀ ਮਿਲ ਕੇ ਮੈਂ ਫੋਟੋ ਕਰ ਦਿੰਦਾ ਤੁਹਾਡੀ।
ਹਾਂ, ਇਹ ਮਾਤਾ ਸੰਤੋਸ਼ ਇਸ ਹਾਲਤ 'ਚ ਮਿਲੀ ਸੀ ਸਾਨੂੰ ਇਹ, ਜਿਨ੍ਹਾਂ ਨੂੰ ਤੁਸੀਂ ਮਿਲ ਕੇ ਆਏ ਹੋ।
ਉਹ ਵਾਹਿਗੁਰੂ ਸੱਚੇ ਉਹ ਵਾਹਿਗੁਰੂ ਸੱਚੇ ਪਾਤਸ਼ਾਹ।
ਆਹ ਇਹਦਾ ਪੈਰ ਆ, ਆਹ ਦੇਖੋ। ਇਹ ਸਾਡੇ ਮੋਸਟ ਸੀਨੀਅਰ ਵਲੰਟੀਅਰ ਨੇ ਜੀ।
ਸਤਿ ਸ਼੍ਰੀ ਅਕਾਲ ਮੈਮ।
ਆ ਜਾਓ ਹੋ ਜਾਓ ਵੀਰੇ, ਪਿੱਛੇ ਨੂੰ ਹੋ ਚੱਲੋ, ਪਿੱਛੇ ਨੂੰ ਹੋਈ ਚੱਲੋ, ਪਿੱਛੇ ਨੂੰ ਹੋਈ ਚੱਲੋ, ਸਾਰੇ ਜਾਣੇ ਪਿੱਛੇ ਨੂੰ ਹੋ ਜਾਓ, ਪਿੱਛੇ ਨੂੰ ਹੋ ਜਾਓ। ਕੀ ਚਾਹੀਦਾ ਪੁੱਤ, ਦੱਸੋ ਕੀ ਕਰਨਾ? ਫੋਟੋ ਖਿਚਾਉਣੀ ਆ? ਆ ਜਾਓ, ਫੋਟੋ ਕਰਵਾ ਲੈਂਦੇ ਹਾਂ। ਹਾਂ, ਕਰਵਾ ਲੈਂਦੇ, ਫੋਟੋ ਕਰਾ ਲੈਂਦੇ।
ਮੈਂ ਕਰਾ ਕੇ ਜਾਊਂਗਾ ਸਰ, ਗੱਲ ਹੈ।
ਸਾਰਿਆਂ ਨਾਲ ਕਰਾਉਣਗੇ, ਫਿਕਰ ਨਾ ਕਰੋ। ਹਾਂ ਪੰਡਤ, ਆ ਜਾ, ਆ ਜਾ, ਆ ਜਾ। ਤੂੰ ਆ ਜਾ ਦਲਜੀਤ ਕੋਲੇ ਪਹਿਲਾਂ।
ਆ ਜਾ, ਆ ਜਾ।
ਤੂੰ ਆ ਜਾ।
ਸਾਡੇ ਘਰ ਫੋਟੋ।
ਆ ਪੰਡਤ ਜੀ ਨਾਲ ਕਰੋ ਫੋਟੋ ਯਾਰ।
ਪੰਡਤ ਜੀ, ਬਹੁਤ ਤੁਹਾਨੂੰ ਪਿਆਰ ਤੇ ਸਤਿਕਾਰ, ਮਹਾਰਾਜ ਤੁਹਾਨੂੰ ਚੜ੍ਹਦੀ ਕਲਾ ਚ ਰੱਖੇ।
ਤੁਹਾਨੂੰ ਵੀ ਚੜ੍ਹਦੀ ਕਲਾ ਰੱਖੇ ਬਾਈ। ਵੀਰ, ਇੱਕ ਵਾਰੀ ਹੱਗ।
ਬਹੁਤ ਪਿਆਰ ਭਾਜੀ, ਬਹੁਤ ਪਿਆਰ।
ਓਕੇ ਬਾਈ।
ਸਤਿ ਸ੍ਰੀ।